ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੜ੍ਹੀ। ਆਪਾਂ ਗੰਢਾ, ਹਰੀ ਮਿਰਚ, ਲਸਣ ਇਹ ਚੀਰ ਕੇ ਰੱਖ ਲਿਆ, ਟਮਾਟਰ ਚੀਰ ਕੇ ਰੱਖ ਲਿਆ, ਅਦਰਕ ਚੀਰ ਕੇ ਰੱਖ ਲਿਆ ਇਹ ਆਪਾਂ। ਤੇ ਆਹ ਬੇਸਣ ਹੈ, ਅੱਧੀ ਕੌਲੀ ਬੇਸਣ ਦੀ ਹੈਗੀ। ਤੁਹਾਨੂੰ ਇਹ ਵੀ ਦੱਸਾਂਗੇ ਵੀ ਸਾਉਣ ਦੇ ਮਹੀਨੇ 'ਚ ਕੜ੍ਹੀ ਕਿਉਂ ਨਹੀਂ ਬਣਾਈ ਜਾਂਦੀ। ਆਪਾਂ ਬੇਸਣ ਇਹਦੇ 'ਚ ਪਾਵਾਂਗੇ ਕੌਲੇ 'ਚ ਤੇ ਇਹਨੂੰ ਆਪਾਂ ਪਹਿਲਾਂ ਘੋਲਾਂਗੇ। ਪਹਿਲਾਂ ਆਪਾਂ ਥੋੜਾ ਜਿਹਾ ਪਾਣੀ ਪਾਇਆ ਵੀ ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ, ਗੰਢਾ ਮਾਰ ਲਾਂਗੇ। ਬਾਅਦ ਚ ਆਪਾਂ ਦਹੀਂ ਪਾਵਾਂਗੇ। ਹੁਣ ਆਪਣਾ ਬੇਸਣ ਘੋਲ ਲਿਆ ਤੇ ਹੁਣ ਆਪਾਂ ਦਹੀਂ ਪਾਵਾਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਹੋਰ ਰੱਖ ਦਿਆਂਗੇ ਇਹ 'ਚ, ਬਾਕੀ ਦਾ ਪਾਣੀ ਬਾਅਦ ਚ ਪਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਇਹ ਪੱਕਿਆ ਤੇਲ ਹੈਗਾ, ਆਪਾਂ ਗੁਲਗੁਲੇ ਕੱਢੇ ਸੀਗੇ, ਉਹ ਹੈ ਪੱਕਿਆ ਤੇਲ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਤੇਲ ਗਰਮ ਹੋ ਗਿਆ, ਆਪਾਂ ਜੀਰਾ ਪਾਵਾਂਗੇ।
ਹੁਣ ਆਪਾਂ ਅਦਰਕ ਪਾਵਾਂਗੇ ਪਹਿਲਾਂ। ਹੁਣ ਲਸਣ, ਹਰੀ ਮਿਰਚ, ਗੰਢਾ ਪਾਵਾਂਗੇ। ਲਓ, ਆਪਣਾ ਦੂਜਾ ਸਮਾਨ ਭੁੱਜ ਗਿਆ, ਗੰਢਾ, ਲਸਣ, ਅਦਰਕ। ਹੁਣ ਆਪਾਂ ਟਮਾਟਰ ਪਾਵਾਂਗੇ। ਲਓ, ਆਪਣਾ ਮਸਾਲਾ ਭੁੱਜ ਗਿਆ ਤੇ ਆਪਾਂ ਹੁਣ ਲੂਣ ਮਿਰਚ ਪਾਵਾਂਗੇ, ਹਲਦੀ, ਲਾਲ ਮਿਰਚ, ਲੂਣ। ਪਾਣੀ ਪਾਵਾਂਗੇ ਥੋੜਾ ਜਿਹਾ। ਜਦੋਂ ਪਾਣੀ ਸੁੱਕ ਗਿਆ, ਫਿਰ ਆਪਾਂ ਬੇਸਣ ਪਾਵਾਂਗੇ ਘੋਲਿਆ ਹੋਇਆ। ਹੁਣ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਤੇ ਆਪਾਂ ਬੇਸਣ 'ਚ ਥੋੜਾ ਜਿਹਾ ਪਾਣੀ ਹੋਰ ਪਾਇਆ ਸੀ ਤੇ ਲੋੜ ਪਈ ਤਾਂ ਹੋਰ ਵੀ ਪਾਵਾਂਗੇ, ਪਊਗਾ ਹੋਰ ਵੀ ਪਾਣੀ ਜਦੋਂ ਕਰੜੀ ਹੋਣ ਲੱਗ ਪੈਂਦੀ ਏ। ਇੰਨਾ ਕੁ ਪਾਣੀ ਹੋਰ ਪਾਵਾਂਗੇ। ਹੁਣ ਆਪਾਂ ਉੱਤੋਂ ਢੱਕਦੇ ਨਹੀਂ, ਇਸ ਤਰ੍ਹਾਂ ਰੇਝੇ ਪਊਗੀ। ਜੇ ਉੱਤੋਂ ਢੱਕਾਂਗੇ ਤਾਂ ਕੜ੍ਹੀ ਬਾਹਰ ਆਉਣ ਲੱਗ ਪੈਂਦੀ ਹੈ ਉਬਲ ਕੇ।
ਕਈ ਲੋਕਾਂ ਨੂੰ ਪਤਾ ਨਹੀਂ ਵੀ ਸਾਉਣ 'ਚ ਕੜ੍ਹੀ ਕਿਉਂ ਨਹੀਂ ਬਣਾਉਂਦੇ ਗੇ। ਕਈ ਲੋਕਾਂ ਨੂੰ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਲਓ, ਕੜ੍ਹੀ ਆਪਣੀ ਬਣ ਗਈ ਏ ਤੇ ਹੁਣ ਆਪਾਂ ਲਾਵਾਂਗੇ। ਅੱਧਾ ਘੰਟਾ ਹੋ ਗਿਆ ਰਿੱਝੀ ਜਾਂਦੀ ਨੂੰ, ਬਹੁਤ ਵਧੀਆ ਰਿੱਝ ਗਈ ਹੈ ਤੇ ਆਪਾਂ ਹੁਣ ਕੌਲੀ 'ਚ ਪਾਵਾਂਗੇ। ਸਾਉਣ ਦੇ ਮਹੀਨੇ ਤਾਂ ਨਹੀਂ ਬਣਾਉਂਦੇ ਵੀ ਬੱਦਲ ਛਣ ਜਾਂਦੇ ਐ। ਇਹ ਬੱਦਲ ਜੇ ਹੋਣ ਤਾਂ, ਬੱਦਲ ਹੁੰਦੇ ਸਾਉਣ ਦੇ ਮਹੀਨੇ ਤੇ ਉਹ ਛਣ ਜਾਂਦੇ ਐ, ਮੁੜ ਕੇ ਛੇਤੀ ਕੀਤੇ ਮੀਂਹ ਨਹੀਂ ਆਉਂਦਾ। ਤਾਂ ਇਹ ਸਾਉਣ ਦੇ ਮਹੀਨੇ 'ਚ ਨਹੀਂ ਬਣਾਉਂਦੇ। ਦੇਖੋ ਕਿੱਡੀ ਵਧੀਆ ਬਣੀ ਹੈ ਕੜ੍ਹੀ ਆਪਣੀ, ਬਹੁਤ ਵਧੀਆ ਬਣੀ ਹੈ। ਤੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਬਣਾ ਵੀ ਲੈਂਦੇ ਐ, ਤੇ ਪਰ ਸਾਉਣ ਦੇ ਮਹੀਨੇ ਕੜ੍ਹੀ ਬਣਾਉਂਦੇ ਨਹੀਂ ਲੋਕ ਕਈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।